ਧਨਾਸਰੀ ਮਹੱਲਾ ਚੌਥਾ। ਹਮ ਅੰਧਲੇ ਅੰਧ ਬਿਖੈ ਵਿਖ ਰਾਤੇ, ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਹਮ ਅੰਧਲੇ ਅੰਧ ਬਿਖੈ ਵਿਖ ਰਾਤੇ, ਕਿਉ ਚਾਲੈ ਗੁਰ ਚਾਲੀ। ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਰਹਾਉ। ਹਰ ਕੇ ਸੰਤ ਸੁਨੋ ਜਨ ਭਾਈ, ਗੁਰ ਸੇਵੋ ਵੇਗ ਵਿਗਾਲੀ। ਸਤਿਗੁਰ ਸੇਵ ਖਰਚ ਹਰ ਬੰਧ ਹੋ, ਮਤ ਜਾਣੋ ਆਜ ਕੇ ਕਾਲੀ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੇ ਹਰ ਨਾਲੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਿਲਾਲੀ। ਹਰ ਹਰ ਜਪਣ ਜਪ ਲੋਅ ਚੁਲ ਚਾਨੀ, ਹਰ ਕਿਰਪਾ ਕਰ ਬਨਮਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਹਰ ਹਰ ਜਪਣ ਜਪ ਲੋਅ ਚੁਲ ਚਾਨੀ, ਹਰ ਕਿਰਪਾ ਕਰ ਬਨਮਾਲੀ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਦੀਆਂ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ, ਸਤਿਗੁਰੂ ਪਾਤਸ਼ਾਹ ਜੀ ਦੇ ਉਪਦੇਸ਼ ਸਰਵਣ ਕਰਕੇ ਆਪਣੇ ਜੀਵਨ ਦੇ ਮਿਲੇ ਹੋਏ ਇਹ ਕੁਝ ਪਲ ਸਵਾਸ ਸਫਲੇ ਕਰ ਰਹੇ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ। ਅੱਜ ਦੇ ਹੁਕਮ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੈ ਕਿ ਜੋ ਸਤਿਗੁਰੂ ਕਹਿੰਦਾ ਨਾ, ਉਸ ਨੂੰ ਆਪਣੇ ਜੀਵਨ ਦਾ ਭਲਾ ਕਰਕੇ ਮੰਨ ਲਓ। ਹਰ ਹਰ ਕਥਾ ਨਿਰਾਲੀ। ਕਹਿੰਦੇ ਜੀਵਨ ਖੁਸ਼ਹਾਲ, ਸੁਖੀ ਜੀਵਨ ਬਤੀਤ ਹੋਵੇਗਾ ਜੇ ਅਸੀਂ ਆਪਣੇ ਗੁਰੂ ਦੇ ਬਚਨਾਂ ਨੂੰ ਸੱਤ ਕਰਕੇ ਮੰਨਦੇ ਹਾਂ।
ਆਪਾਂ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਤੇ ਕਈ ਵਾਰ ਕੀ ਹੁੰਦਾ ਹੈ ਕਿ ਕੋਈ ਕਾਰਜ ਪੂਰਾ ਨਾ ਹੋਇਆ ਤੇ ਸਾਡੇ ਮਨ ਦਾ ਜਿਹੜਾ ਵਿਸ਼ਵਾਸ ਹੈ, ਉਹ ਅਚਾਨਕ ਤੌਰ ਤੇ ਟੁੱਟਣ ਲੱਗ ਜਾਂਦਾ ਹੈ। ਇਹ ਦੁਨਿਆਵੀ ਮਨੁੱਖ ਦੀ ਅਵਸਥਾ ਹੈ। ਪਰ ਸਤਿਗੁਰੂ ਜੀ ਕਹਿੰਦੇ, ਜਿਹੜੇ ਮਹਾਂਪੁਰਸ਼ ਹਨ, ਬੰਦਗੀ ਕਰਨ ਵਾਲੇ ਨੇ, ਉਹ ਜੇ ਇਸ ਤਰ੍ਹਾਂ ਹੋ ਜਾਵੇ ਨਾ ਕਿਤੇ ਅਰਦਾਸ ਪੂਰੀ ਨਾ ਹੋਵੇ, ਫਿਰ ਉਹ ਬੈਠ ਕੇ ਸੋਚਦੇ ਆ ਵੀ ਇਹਦੇ 'ਚ ਸਾਡੇ 'ਚ ਹੀ ਕੋਈ ਘਾਟ ਹੈ, ਸਾਨੂੰ ਸਹੀ ਤਰੀਕੇ ਨਾਲ ਅਰਦਾਸ ਕਰਨੀ ਨਹੀਂ ਆਈ, ਇਸੇ ਕਰਕੇ ਅਰਦਾਸ ਸੁਣੀ ਨਹੀਂ ਗਈ। ਉਹ ਫਿਰ ਕੋਸ਼ਿਸ਼ ਕਰਦੇ ਆ ਉਸ ਨੂੰ ਹੋਰ ਸੋਹਣੇ ਢੰਗ ਦੇ ਨਾਲ ਸਤਿਗੁਰੂ ਜੀ ਦੇ ਚਰਨਾਂ 'ਚ ਕਹਿਣ ਦਾ। ਉਹ ਆਪਣੇ ਆਪ ਤੇ ਇਸ ਗੱਲ ਦਾ ਦੋਸ਼ ਲੈਂਦੇ ਨੇ ਵੀ ਮੈਂ ਅਰਦਾਸ ਕੀਤੀ ਤੇ ਮੈਨੂੰ ਜਾਂ ਤਾਂ ਅਰਦਾਸ ਕਰਨੀ ਨਹੀਂ ਆਈ ਜਾਂ ਮੇਰੇ ਅਰਦਾਸ ਕਰਨ ਦੇ ਵਿੱਚ ਕੋਈ ਫਰਕ ਸੀ। ਜਦੋਂ ਤੁਸੀਂ ਨਿਮਾਣੇ ਨਿਤਾਣੇ ਹੋ ਕੇ ਨਾ ਅਰਦਾਸ ਕਰੋਗੇ ਕਿ ਪਾਤਸ਼ਾਹ, ਸਾਡਾ ਤਾਂ ਹੋਰ ਕੋਈ ਨਹੀਂ, ਅਸੀਂ ਤਾਂ ਤੇਰੇ ਚਰਨਾਂ 'ਚ ਆਏ ਹਾਂ ਤੇ ਤੂੰ ਹੀ ਸਾਡੀ ਰੱਖਿਆ ਕਰਨੀ ਹੈ। ਜਦੋਂ ਅਸੀਂ ਇਸ ਤਰ੍ਹਾਂ ਅਰਦਾਸ ਕਰਾਂਗੇ ਨਾ, ਪਾਤਸ਼ਾਹ, ਕਿਹਦੇ ਕੋਲੇ ਜਾਈਏ ਅਸੀਂ? ਅਸੀਂ ਤਾਂ ਅਰਦਾਸ ਤੁਹਾਡੇ ਕੋਲੇ ਕਰਨੀ ਹੈ। ਜਦੋਂ ਤੁਸੀਂ ਨਿਤਾਣੇ ਨਿਮਾਣੇ ਹੋ ਕੇ ਅਰਦਾਸ ਕਰੋਗੇ ਨਾ, ਉਦੋਂ ਸਤਿਗੁਰੂ ਪਾਤਸ਼ਾਹ ਜੀ ਨੂੰ ਇਸ ਗੱਲ ਦਾ ਪੂਰਨ ਤੌਰ ਤੇ ਸਾਨੂੰ ਵਿਸ਼ਵਾਸ ਦਿੰਦੇ ਆ ਗੁਰਬਾਣੀ ਦੇ ਰਾਹੀਂ। ਸਤਿਗੁਰੂ ਜੀ ਕਹਿੰਦੇ ਵੀ ਉਦੋਂ ਬਹੁਤ ਨੇੜਿਓਂ ਹੋ ਕੇ ਗੁਰੂ ਅਰਦਾਸ ਸੁਣਦਾ ਹੈ। ਇੱਥੇ ਨਿਮਰਤਾ ਨਾਲ ਕੀਤੀ ਹੋਈ ਬੇਨਤੀ ਪ੍ਰਵਾਨ ਹੁੰਦੀ ਹੈ। ਮੋਹਿ ਦੂਜੀ ਨਾਹੀ ਠੌਰ, ਜਿਸ ਪੈ ਹਮ ਜਾਵੇਂਗੇ। ਪਾਤਸ਼ਾਹ ਕਿਰਪਾ ਕਰੋ, ਮੈਨੂੰ ਤੇ ਦੂਜਾ ਕੋਈ ਟਿਕਾਣਾ ਹੀ ਨਹੀਂ ਦਿਸਦਾ ਮੈਂ ਜਿੱਥੇ ਜਾ ਕੇ ਆਪਣੇ ਜੀਵਨ ਦੀ ਕੋਈ ਗੱਲ ਕਹਿ ਸਕਾਂ। ਤੇ ਫਿਰ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਸ਼ਕਤੀ ਨਾ ਵੱਡੀ ਪਾਵਰ ਦੇ ਵਿੱਚ ਹੋ ਕੇ ਉਹ ਆਪਣੇ ਸਿੱਖ ਦੇ ਕੋਲ ਪਹੁੰਚਦੀ ਹੈ ਤੇ ਉਹਦੇ ਸਿੱਖ ਦੇ ਜਿਹੜੇ ਮਨ ਦੀ ਭਾਵਨਾ ਉਹ ਦੂਰ ਸੁਣਦੀ ਹੈ। ਜਿਹੜਾ ਕੋਈ ਕਲ ਕਲੇਸ਼ ਰੋਗ, ਜਿਹੜੀ ਭਾਵਨਾ ਉਹਦੇ ਮਨ ਦੀ ਹੁੰਦੀ ਹੈ ਨਾ ਸਿੱਖ ਦੀ, ਉਸ ਭਾਵਨਾ ਨੂੰ ਸਤਿਗੁਰੂ ਪਾਤਸ਼ਾਹ ਕਿਰਪਾ ਕਰਕੇ ਪੂਰੀ ਕਰਦੇ।
ਇੱਕ ਸਤਸੰਗੀ ਜਨ ਨੇ ਦੱਸਿਆ, ਉਹ ਕਹਿਣ ਲੱਗਾ ਵੀ ਮੇਰੇ ਕੋਲ ਕੋਈ ਬੰਦਾ ਆਇਆ, ਉਹਨੇ ਕਈ ਵਾਰ ਸ਼ੀਸ਼ਗੰਜ ਵਿਖੇ ਅਰਦਾਸ ਕੀਤੀ। ਹੁਣ ਅਰਦਾਸ ਕਰਦਾ ਹੈ ਤੇ ਨਾਲ ਨਾਲ ਕਹਿੰਦਾ, ਪਾਤਸ਼ਾਹ, ਆਹ ਕੁਛ ਮੈਨੂੰ ਮਿਲ ਜਾਵੇ, ਮੇਰੇ ਭਰਾ ਕੋਲੇ ਆਹ ਕੁਛ ਹੈ, ਉਹਦੇ ਨਾਲੋਂ ਮੈਨੂੰ ਵੱਧ ਮਿਲ ਜਾਵੇ, ਮੇਰੇ ਭਰਾ ਦੇ ਇੱਕ ਕੋਠੀ ਹੈ, ਮੈਨੂੰ ਦੋ ਕੋਠੀਆਂ ਦੇ ਦਿਓ, ਮੇਰੇ ਭਰਾ ਕੋਲੇ ਆਹ ਗੱਡੀ ਹੈ, ਮੈਨੂੰ ਉਦੋਂ ਮਹਿੰਗੀ ਗੱਡੀ ਦਵਾ ਦਿਓ। ਉਹ ਇੱਕ ਦਿਨ ਸੱਜਣ ਕਹਿਣ ਲੱਗਾ ਵੀ ਮੈਂ ਅਰਦਾਸ ਕਰਦਾ ਤੇ ਮੇਰੀ ਅਰਦਾਸ ਨਹੀਂ ਪ੍ਰਵਾਨ ਹੋ ਰਹੀ। ਫਿਰ ਉਹਨੂੰ ਉਸ ਗੁਰਸਿੱਖ ਨੇ ਸਮਝੌਤਾ ਕੀਤਾ। ਉਹ ਕਹਿਣ ਲੱਗਾ, ਤੂੰ ਹਉਮੈ 'ਚ ਕਰਦਾ, ਮੈਂ ਇੱਥੇ ਭੇਟਾ ਕਰਦੇ ਤੇ ਤੂੰ ਆਪਣੇ ਪੱਲੇ ਬੰਨ੍ਹ ਕੇ ਲੈ ਜਾ। ਸਤਿਗੁਰੂ ਪਾਤਸ਼ਾਹ ਤੁਸੀਂ ਕਰਨਾ ਹੈ, ਮੈਂ ਕੀ ਚੀਜ਼ ਹੈ? ਆਹ ਕਾਰਜ ਮੇਰਾ ਤੁਹਾਡੇ ਕੋਲ ਹੈ, ਇਸ ਕਾਰਜ ਨੂੰ ਤੁਸੀਂ ਸਫਲੇ ਕਰਨਾ ਹੈ, ਮੈਂ ਕੁਛ ਨਹੀਂ ਕਰ ਸਕਦਾ। ਜਦੋਂ ਉਹਨੇ ਤਰੀਕਾ ਦੱਸਿਆ, ਕਹਿਣ ਲੱਗਾ ਫਿਰ ਆ ਮੈਂ ਤੈਨੂੰ ਸਮਝਾਉਣਾ। ਇੱਕ ਪਾਸੇ ਕਮਰੇ 'ਚ ਲੈ ਗਿਆ, ਉੱਥੇ ਕਈ ਗੁਰਸਿੱਖ ਬਰੀਕ ਮਲਮਲ ਦਾ ਕੱਪੜਾ ਲੈ ਕੇ ਨਾ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਗ ਸਾਫ਼ ਕਰ ਰਹੇ ਸਨ। ਜਦੋਂ ਉਹਨੇ ਦੇਖਿਆ, ਬੜੇ ਪਿਆਰ ਦੇ ਨਾਲ ਇੱਕ ਇੱਕ ਅੰਗ ਨੂੰ ਪਹਿਲਾਂ ਉੱਪਰੋਂ ਸਾਫ਼ ਕਰਨਾ, ਫਿਰ ਵਿਚਾਲੋਂ ਸਾਫ਼ ਕਰਨਾ, ਸਾਈਡਾਂ ਤੋਂ ਸਾਫ਼ ਕਰਨਾ। ਕਹਿਣ ਲੱਗਾ, ਭਾਈ ਸਾਹਿਬ, ਮੇਰੀ ਸਮਝ ਵਿੱਚ ਨਹੀਂ ਆਇਆ। ਉਹ ਕਹਿਣ ਲੱਗਾ, ਜੇ ਆਪਣੇ ਦੁੱਖ ਕਲੇਸ਼ਾਂ ਨੂੰ ਕੱਟਣਾ, ਆਪਣੀ ਭਾਵਨਾਵਾਂ ਨੂੰ ਪੂਰੀਆਂ ਕਰਨਾ ਨਾ, ਉਹ ਮਲਮਲ ਦਾ ਕੱਪੜਾ, ਬਰੀਕ ਕੱਪੜਾ ਲੈ ਕੇ ਬਹਿ ਜਾ ਇੱਕ ਪਾਸੇ। ਕੱਲ੍ਹ ਨੂੰ ਆਈਂ ਸਵੇਰੇ ਇਸ਼ਨਾਨ ਕਰਕੇ ਨਵੇਂ ਵਸਤਰ ਪਹਿਨ ਕੇ ਤੇ ਤੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਗਾਂ ਦੀ ਸੇਵਾ ਕਰੀਂ। ਜਦੋਂ ਅੰਗਾਂ ਦੀ ਸੇਵਾ ਕਰੇਗਾ ਨਾ, ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੁਸ਼ ਹੋਣਗੇ ਕਿ ਜਿਹੜੇ ਮੈਂ ਅੰਗ ਗੁਰਸਿੱਖਾਂ ਨੂੰ ਸੌਂਪ ਕੇ ਅਜੇ ਇਹਨਾਂ ਨੇ ਸੇਵਾ ਕੀਤੀ ਹੈ, ਉਹਨਾਂ ਅੰਗਾਂ ਦੇ ਉੱਤੇ ਪਈ ਹੋਈ ਮਿੱਟੀ, ਉਹਨਾਂ ਅੰਗਾਂ ਤੇ ਪਈ ਹੋਈ ਧੂੜੀ ਜਿਹੜੀ ਹੈ ਉਹ ਸਾਫ਼ ਕਰ ਦਿੱਤੀ ਤੇ ਉਹ ਤੇਰੇ ਮਨ ਦੇ ਉੱਤੋਂ ਹਉਮੈ ਵਾਲੀ ਧੂੜੀ ਵੀ ਦੂਰ ਕਰ ਦੇਣਗੇ, ਤੇਰੇ ਕਾਰਜ ਪੂਰੇ ਹੋਣਗੇ। ਕਦੇ ਵੀ ਜੇ ਕੋਈ ਦੁੱਖ ਰੋਗ ਲੱਗ ਗਿਆ ਨਾ, ਨਹੀਂ ਕੱਟਿਆ ਜਾਂਦਾ, ਡਾਕਟਰਾਂ ਨੇ ਜਵਾਬ ਦੇ ਦਿੱਤਾ, ਤੇ ਉਹਨਾਂ ਗੁਰਸਿੱਖਾਂ ਨੇ ਦੱਸਿਆ, ਉਹ ਕਹਿਣ ਲੱਗੇ, ਤੁਸੀਂ ਬਸ ਇੱਕ ਕੰਮ ਕਰਿਓ, ਅੰਮ੍ਰਿਤ ਵੇਲੇ ਇਸ਼ਨਾਨ ਕਰਕੇ, ਕੇਸੀ ਇਸ਼ਨਾਨ ਕਰਕੇ ਨਵੇਂ ਬਸਤਰ ਪਹਿਨੋ, ਸਾਫ਼ ਬਸਤਰ ਪਹਿਨੋ ਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ ਨਾ ਸਤਿਗੁਰੂ ਜੀ ਦੇ ਇੱਕ ਇੱਕ ਅੰਗ ਨੂੰ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ 1430 ਅੰਗ ਨੂੰ, ਕੱਲੇ ਕੱਲੇ ਅੰਗ ਨੂੰ ਉਸ ਮਲਮਲ ਦੇ ਕੱਪੜੇ ਨਾਲ ਤੁਸੀਂ ਸਾਫ਼ ਕਰੋ ਤੇ ਫਿਰ ਅਰਦਾਸ ਕਰਿਓ, ਪਾਤਸ਼ਾਹ ਨਿਮਾਣੇ ਸਿੱਖ ਦੀ ਸੇਵਾ ਪ੍ਰਵਾਨ ਕਰਿਓ। ਤੇ ਤੁਹਾਡਾ ਕਾਰਜ, ਤੁਹਾਡਾ ਦੁੱਖ ਕਲੇਸ਼ ਜਿਹੜਾ ਨਾ, ਉਹ ਨਾਲ ਦੀ ਨਾਲ ਹੀ ਕੱਟਿਆ ਜਾਣਾ। ਪਰ ਅੱਜ ਜਦੋਂ ਅਸੀਂ ਕੁਝ ਬਣ ਕੇ ਅਰਦਾਸ ਕਰਦੇ ਹਾਂ, ਆਹ ਕੰਮ ਮੈਂ ਕਰ ਸਕਦਾ, ਆਹ ਕੰਮ ਮੇਰਾ ਕੀਤਾ, ਸਾਡੇ ਵਿੱਚ ਅਜੇ ਤੱਕ ਨਾ ਉਹ ਹਉਮੈ ਵਾਲਾ ਸ਼ਬਦ ਜਿਹੜਾ ਉਹ ਦੂਰ ਨਹੀਂ ਜਾਂਦਾ। ਮੈਂ ਆਹ ਕੁਛ ਸੀ, ਮੈਂ ਆਹ ਕੁਛ ਹਾਂ, ਮੈਂ ਜਿਹੜੀ ਹੈ ਨਾ ਉਹ ਸਤਿਗੁਰੂ ਪਾਤਸ਼ਾਹ ਜੀ ਦੇ ਦਰ ਤੇ ਪ੍ਰਵਾਨ ਨਹੀਂ। ਹਉਮੈ ਨਾਵੇ ਨਾਲ ਵਿਰੋਧ ਹੈ, ਦੋਇ ਨਾ ਵਸੇ ਇਕ ਠਾਏ। ਜਿੱਥੇ ਹਉਮੈ ਆ ਨਾ, ਉੱਥੇ ਨਾਮ ਨਹੀਂ, ਕਿਉਂਕਿ ਹਉਮੈ ਤੇ ਨਾਮ ਦਾ ਵਿਰੋਧ ਹੈ, ਦੋਨੇ ਚੀਜ਼ਾਂ ਇੱਕ ਥਾਂ ਨਹੀਂ ਰਹਿ ਸਕਦੀਆਂ। ਤੇ ਅੱਜ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਾਨੂੰ ਅਰਦਾਸ ਕਰਨ ਦੀ ਜੁਗਤੀ ਦੱਸੀ ਹੈ, ਕਿਵੇਂ ਨਿਮਾਣੇ ਨਿਤਾਣੇ ਹੋ ਕੇ ਅਰਦਾਸ ਕਰਨੀ ਹੈ, ਤੇ ਫਿਰ ਉਹ ਅਰਦਾਸ ਸਾਡੀ ਸਤਿਗੁਰੂ ਪਾਤਸ਼ਾਹ ਜੀ ਆਪਣੇ ਦਰ ਤੇ ਪ੍ਰਵਾਨ ਕਰਨਗੇ। ਇੱਕ ਸਿੱਖ ਕਹਿਣ ਲੱਗਿਆ, ਉਹ ਕਹਿੰਦਾ ਜੀ ਅਰਦਾਸ ਕਰਨੀ ਨਹੀਂ ਚਾਹੀਦੀ, ਪਰ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ ਵੀ ਅਰਦਾਸ ਕਰਨੀ ਚਾਹੀਦੀ ਹੈ, ਨਿਮਰਤਾ ਨਾਲ ਅਰਦਾਸ ਕਰਨੀ ਚਾਹੀਦੀ ਹੈ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਗੁਰਬਾਣੀ ਸਾਨੂੰ ਕਹਿ ਰਹੀ ਹੈ ਕਿ ਤੇਰੇ ਮਨ ਦੀ ਜਿਹੜੀ ਭਾਵਨਾ ਨਾ, ਆਪਣੇ ਗੁਰੂ ਦੇ ਕੋਲ ਕਹਿ ਬੇਨਤੀ ਦੇ ਰੂਪ 'ਚ। ਹੁਣ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਅੱਜ ਦਾ ਪਵਿੱਤਰ ਹੁਕਮ ਆਪਾਂ Sargun ਕਰਨਾ ਹੈ। ਉਹਦੇ ਸ਼ਬਦ ਦਾ ਅਰਥ ਸਤਿਗੁਰੂ ਜੀ ਆਪਣਾ ਮਿਹਰ ਭਰਿਆ ਹੱਥ ਸਿਰ ਤੇ ਰੱਖ ਕੇ ਸੁੱਧ ਬਾਣੀ ਪੜ੍ਹਨ ਦਾ ਤੇ ਸੁੱਧ ਵਿਚਾਰ ਕਰਨ ਦਾ ਬਲ ਬਖਸ਼ਿਸ਼ ਕਰਨ। ਆਓ ਅੱਜ ਦਾ ਹੁਕਮ ਆਪਾਂ Sargun ਕਰੀਏ। ਇੱਕ ਵਾਰ ਮਨ ਬਿਰਤੀਆਂ ਨੂੰ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੋੜੋ, ਰਸਨਾ ਪਵਿੱਤਰ ਕਰੋ, ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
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 ਧਨਾਸਰੀ ਮਹੱਲਾ ਚੌਥਾ। ਅੱਜ ਦਾ ਜੋ ਸਤਿਗੁਰਾਂ ਦਾ ਫਰਮਾਨ ਹੈ, ਉਹ ਧਨਾਸਰੀ ਰਾਗ ਦਾ ਸ਼ਬਦ ਹੈ। ਇਹ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ, ਉਹਨਾਂ ਦੀ ਰਸਨਾ ਚੋਂ ਉਚਾਰਨ ਹੋਇਆ ਹੈ। ਹਮ ਅੰਧਲੇ ਅੰਧ ਵਿਖੇ ਵਿਖਰਾਤੇ, ਕਿਉ ਚਾਲੈ ਗੁਰ ਚਾਲੀ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ। ਅਰਦਾਸ ਕਰੋ ਕਿ ਪਾਤਸ਼ਾਹ ਅਸੀਂ ਅਗਿਆਨਤਾ ਦੇ ਅੰਧੇਰੇ ਵਿੱਚ ਅੰਨ੍ਹੇ ਹੋਏ ਫਿਰਦੇ ਹਾਂ, ਵਿਕਾਰਾਂ ਰੂਪੀ ਵਿਹੁ ਪੀ ਕੇ ਨਾ ਨਸ਼ੇ 'ਚ ਧੂਤ ਹੋਏ ਫਿਰਦੇ ਹਾਂ।
ਤੇ ਕਿਵੇਂ ਤੁਹਾਡੇ ਦੱਸੇ ਰਸਤੇ ਤੇ ਚੱਲ ਸਕਦੇ ਹਾਂ? ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਸਤਿਗੁਰੂ ਦਇਆ ਦਾ ਘਰ, ਪਾਤਸ਼ਾਹ ਕਿਰਪਾ ਕਰਨ, ਸੁੱਖਾਂ ਨੂੰ ਦੇਣ ਵਾਲਾ ਸਤਿਗੁਰੂ ਸਾਨੂੰ ਆਪਣੇ ਲੜ ਲਾ ਲਵੇ। ਜਿਵੇਂ ਕਿਸੇ ਅੰਨ੍ਹੇ ਮਨੁੱਖ ਕੋਈ ਫਿਰਦਾ ਨਾ, ਤੇ ਉਹਨੂੰ ਆਪਣਾ ਰਸਤਾ ਨਹੀਂ ਲੱਭ ਰਿਹਾ, ਤੇ ਉਹਦਾ ਕੋਈ ਡਗੋਰੀ ਫੜ ਕੇ ਉਹਨੂੰ ਅੱਗੇ ਅੱਗੇ ਤੁਰਿਆ ਜਾਵੇ ਤਾਂ ਉਹ ਆਪਣੇ ਘਰੇ ਪਹੁੰਚ ਸਕਦਾ। ਇਸ ਤਰ੍ਹਾਂ ਅਸੀਂ ਵੀ ਅਗਿਆਨਤਾ ਵਿੱਚ ਅੰਨ੍ਹੇ ਹੋਏ ਫਿਰਦੇ ਹਾਂ, ਤੇ ਪਾਤਸ਼ਾਹ ਕਿਰਪਾ ਕਰਨ, ਆਪਣੇ ਪੱਲੇ ਲਾ ਲੈਣ ਸਾਨੂੰ, ਅਸੀਂ ਪਿੱਛੇ ਪਿੱਛੇ ਤੁਰ ਕੇ ਆਪਣੇ ਅਸਲੀ ਟਿਕਾਣੇ ਤੱਕ ਪਹੁੰਚ ਸਕੀਏ। ਸਤਿਗੁਰੂ ਜੀ ਫਰਮਾਨ ਕਰਦੇ ਨੇ, ਗੁਰਸਿੱਖ ਮੀਤ ਚਲੋ ਗੁਰ ਚਾਲੀ। ਗੁਰਸਿੱਖ ਮਿੱਤਰੋ, ਸਤਿਗੁਰੂ ਜੀ ਕਹਿੰਦੇ ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲੋ। ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜੋ ਗੁਰੂ ਕਹਿੰਦਾ ਉਹ ਜੀਵਨ ਦਾ ਭਲਾ ਕਰਕੇ ਮੰਨ ਲਓ। ਜੋ ਸਤਿਗੁਰੂ ਜੀ ਸਾਨੂੰ ਹੁਕਮ ਕਰਦੇ ਨਾ, ਬਸ ਉਹਨੂੰ ਸਮਝੋ ਵੀ ਸਾਡੇ ਜੀਵਨ ਦੇ ਭਲੇ ਵਾਸਤੇ ਸਤਿਗੁਰੂ ਜੀ ਨੇ ਇਹ ਵਚਨ ਦਿੱਤੇ ਨੇ। ਸਤਿਗੁਰੂ ਜੀ ਕਹਿੰਦੇ ਹਰੀ ਦੀ ਕਥਾ ਜਿਹੜੀ ਆ ਨਾ, ਉਹ ਨਿਰਾਲਿਆਂ ਕਰ ਦੇਣ ਵਾਲੀ ਹੈ। ਉਹਨਾਂ ਦੀ ਸਿੱਖਿਆ ਜਿਹੜੀ ਹੈ ਨਾ, ਹਰੀ ਦੀ ਸਿੱਖਿਆ, ਗੁਰੂ ਦੀ ਸਿੱਖਿਆ, ਉਹ ਹਰੀ ਪਰਮੇਸ਼ਰ ਦੇ ਬਾਰੇ 'ਚ ਜਿਹੜੀ ਸਿੱਖਿਆ ਹੈ, ਉਹ ਨਿਰਾਲਿਆਂ ਕਰ ਦੇਣ ਵਾਲੀ ਹੈ। ਰਹਾਉ। ਹਰ ਕੇ ਸੰਤ ਸੁਣੋ ਜਨ ਭਾਈ, ਗੁਰ ਸੇਵੋ ਬੇਗ ਬਗਾਲੀ। ਸਤਿਗੁਰੂ ਜੀ ਕਹਿੰਦੇ ਹਰੀ ਦੇ ਸੰਤੋ ਸੁਣੋ ਭਾਈ, ਦੇਰੀ ਨਾ ਕਰੋ, ਪਰਮੇਸ਼ਰ ਦੀ ਬੰਦਗੀ ਕਰੋ। ਬੇਗ ਬਗਾਲੀ, ਬੇਗ ਹੁੰਦਾ ਜਲਦੀ, ਛੇਤੀ ਕਰੋ, ਇਸ ਦੇਰੀ ਨਾ ਕਰੋ ਵੀ ਅੱਜ ਨਹੀਂ ਨਿਤਨੇਮ ਕੀਤਾ, ਕੱਲ੍ਹ ਕਰ ਲਵਾਂਗੇ, ਅੱਜ ਨਹੀਂ ਸੰਗਤ ਕੀਤੀ, ਕੱਲ੍ਹ ਕਰ ਲਵਾਂਗੇ, ਕੱਲ੍ਹ ਤੇ ਨਾ ਛੱਡੋ, ਪਰਮੇਸ਼ਰ ਦੀ ਬੰਦਗੀ ਕਰੋ। ਸਤਿਗੁਰ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੀ। ਹੁਣ ਅਗਲੀ ਪੰਕਤੀ ਸਪਸ਼ਟ ਕਰ ਦਿੱਤਾ, ਕਹਿੰਦੇ ਪਰਮੇਸ਼ਰ ਦੀ ਬੰਦਗੀ ਕਰਕੇ ਨਾ ਰਸਤੇ ਦਾ ਖਰਚਾ ਬੰਨ੍ਹ ਲਓ। ਮਤ ਜਾਣੋ ਕਿ ਅੱਜ ਨਹੀਂ ਕੀਤਾ, ਅੱਜ ਸਿਮਰਨ ਨਹੀਂ ਕੀਤਾ, ਬੰਦਗੀ ਨਹੀਂ ਕੀਤੀ, ਸਤਸੰਗਤ ਨਹੀਂ ਕੀਤੀ, ਕੱਲ੍ਹ ਕਰ ਲਵਾਂਗੇ, ਕੱਲ੍ਹ ਤੇ ਨਾ ਛੱਡੋ। ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਨਾ ਗੱਡੀਆਂ ਮੋਟਰਾਂ ਨਹੀਂ ਹੁੰਦੀਆਂ ਸੀ, ਲੋਕ ਪੈਦਲ ਚੱਲ ਕੇ ਜਾਂਦੇ ਸੀ। ਫਿਰ ਕੀ ਹੁੰਦਾ, ਉਹ ਰਸਤੇ ਦੇ ਵਿੱਚ ਨਾਲ ਕੁਛ ਨਾ ਕੁਛ ਖਾਣ ਪੀਣ ਵਾਸਤੇ ਬੰਨ੍ਹ ਲੈਂਦੇ। ਅੱਜ ਵੀ ਸਿਆਣੇ ਬੰਦੇ ਲੈ ਕੇ ਜਾਂਦੇ ਵੀ ਰਸਤੇ 'ਚ ਕਿਤੇ ਛਾਂ ਦੇ ਥੱਲੇ ਬੈਠਣਾ ਤੇ ਜਦੋਂ ਭੁੱਖ ਲੱਗਣੀ ਕੁਛ ਖਾ ਲੈਣਾ। ਅੱਜ ਵੀ ਆਪਾਂ ਜਿਹੜੇ ਸਿਆਣੇ ਬੰਦੇ ਆ, ਗੱਡੀਆਂ ਮੋਟਰਾਂ 'ਚ ਵੀ ਜਾਂਦੇ ਆ ਨਾ, ਆਪਣਾ ਕੁਛ ਨਾ ਕੁਛ ਖਾਣ ਵਾਸਤੇ ਨਾਲ ਲੈ ਲੈਂਦੇ ਆ। ਅੱਗੇ ਕੀ ਪਤਾ ਟਾਈਮ ਮਿਲੇ ਕਿ ਨਾ ਮਿਲੇ, ਰਸਤੇ 'ਚ ਜਿੱਥੇ ਮਰਜ਼ੀ ਖਾ ਲਓ। ਬਹੁਤੀ ਗੱਲ ਦੇਖੋ ਤੁਸੀਂ, ਪਾਣੀ ਦੀ ਬੋਤਲ ਕਈ ਬੰਦਿਆਂ ਦੀ ਜੇਬ 'ਚ ਹੁੰਦੀ ਹੈ ਵੀ ਹੁਣ ਕਿਤੇ ਪਿਆਸ ਲੱਗ ਜੇ ਤੇ ਪਾਣੀ ਨੇੜੇ ਨਾ ਮਿਲੇ, ਕੋਈ ਗੱਡੀ ਮੋਟਰ ਖਰਾਬ ਹੋ ਜੇ, ਤੁਹਾਨੂੰ ਘੰਟਾ ਉੱਥੇ ਖੜ੍ਹਨਾ ਪੈ ਜੇ, ਪਾਣੀ ਦੀ ਤੇਹ ਲੱਗਦੀ, ਕਿੱਥੋਂ ਲਵੋਗੇ? ਇਸ ਕਰਕੇ ਰਸਤੇ ਦਾ ਖਰਚਾ ਸਤਿਗੁਰੂ ਜੀ ਕਹਿੰਦੇ ਬੰਨ੍ਹ ਕੇ ਚੱਲੋ, ਅੱਗੇ ਤਾਂ ਕੋਈ ਜਾਣਦਾ ਹੀ ਨਹੀਂ ਸਾਨੂੰ।
ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਕਹਿੰਦੇ ਜਿੱਥੇ ਮਾਂ ਪਿਓ ਭੈਣ ਭਰਾ ਕੋਈ ਵੀ ਨਹੀਂ ਹੋਣਾ, ਪਰਾਏ ਦੇਸ਼ ਵਿੱਚ ਜਾਣਾ ਹੈ ਤੇ ਉੱਥੇ ਪਰਮੇਸ਼ਰ ਦੀ ਬੰਦਗੀ ਤੇਰਾ ਸਾਥ ਦੇਵੇਗੀ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚੱਲੇ ਹਰ ਨਾਲ ਹੀ। ਪਰਮੇਸ਼ਰ ਦੀ ਬੰਦਗੀ ਕਰੋ ਹਰੀ ਦੇ ਸੰਤੋ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਤੁਹਾਡੇ ਨਾਲ ਜਾਣ ਵਾਲੀ ਗੱਲ ਹੈ। ਜਿਨ੍ਹਾਂ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕਲਾਲੀ। ਜਿਨ੍ਹਾਂ ਨੇ ਪਰਮੇਸ਼ਰ ਦੀ ਬੰਦਗੀ ਕੀਤੀ ਹੈ ਨਾ, ਉਹ ਪਰਮੇਸ਼ਰ ਦਾ ਹੀ ਰੂਪ ਹੋ ਗਏ। ਉਹ ਅਚਰਜ ਕੌਤਕਾਂ ਦਾ ਮਾਲਕ ਪਰਮੇਸ਼ਰ ਉਹਨਾਂ ਨੂੰ ਮਿਲ ਪਿਆ। ਹਰ ਹਰ ਜਪਣ ਜਪ ਲੋਚ ਲੋਚਾਨੀ, ਹਰ ਕਿਰਪਾ ਕਰ ਬਨਮਾਲੀ। ਹਰੀ ਪਰਮੇਸ਼ਰ ਦਾ ਜਾਪ ਜਪਦਿਆਂ ਮਨ ਵਿੱਚ ਇੱਛਾ ਜਾਗ ਪਈ, ਬੰਦਗੀ ਦੀ ਮਨ 'ਚ ਜਿਹੜੀ ਹੈ ਇੱਛਾ ਜਾਗੀ ਹੈ, ਇਹ ਪਰਮੇਸ਼ਰ ਤੂੰ ਕਿਰਪਾ ਕਰ, ਤੇਰੇ ਦਰਸ਼ਨ ਦੀਦਾਰੇ ਹੋਣ। ਜਨ ਨਾਨਕ ਸੰਗਤ ਸਾਧ ਹਰ ਮੇਲੋ, ਹਮ ਸਾਧ ਜਨਾ ਪਗ ਰਾਲੀ। ਅਰਦਾਸ ਕੀਤੀ, ਮੇਰੇ ਮਨ ਦੇ ਵਿੱਚ ਇੱਛਾ ਹੈ ਪਰਮੇਸ਼ਰ ਮੈਂ ਬੰਦਗੀ ਕਰਾਂ, ਮੈਨੂੰ ਨਾਮ ਜਪਣ ਵਾਲਿਆਂ ਦੀ ਸੰਗਤ ਬਖਸ਼ ਦੇ। ਜਨ ਨਾਨਕ ਸੰਗਤ ਸਾਧ ਹਰ ਮੇਲੋ। ਸਾਧ ਸ਼ਬਦ ਜਿਹੜਾ ਸੰਤ ਸ਼ਬਦ ਹੈ, ਇਹ ਸਤਿਗੁਰਾਂ ਪ੍ਰਤੀ ਵਰਤਿਆ, ਕਿਉਂਕਿ ਉਦੋਂ ਕਿਹੜਾ ਸੀ ਸਾਧ ਸੰਸਾਰ ਦੇ ਅੰਦਰ ਐਸਾ। ਇਹ ਸ਼ਬਦ ਜਿਹੜਾ ਹੈ ਇਹ ਗੁਰੂ ਪ੍ਰਤੀ ਵਰਤਿਆ ਗਿਆ ਹੈ। ਤੇ ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਕਿਰਪਾ ਕਰ, ਮੈਨੂੰ ਗੁਰੂ ਕੀ ਸੰਗਤ ਬਖਸ਼ ਦੇ, ਮੈਂ ਨਾਮ ਜਪਣ ਵਾਲਿਆਂ ਦੀ ਗੁਰੂ ਦੇ ਚਰਨਾਂ ਦੀ ਧੂੜੀ, ਮੈਂ ਪੱਗ ਹੁੰਦਾ ਪੈਰ ਤੇ ਰਾਲੀ ਹੁੰਦਾ ਧੂੜੀ। ਮੈਂ ਸਤਿਗੁਰੂ ਪਾਤਸ਼ਾਹ ਤੁਹਾਡੀਆਂ ਸੰਗਤਾਂ ਦੇ, ਤੁਹਾਡੇ ਦਰਬਾਰ ਦੇ, ਤੁਹਾਡੇ ਚਰਨਾਂ ਦੀ ਮੈਂ ਧੂੜੀ ਬਣ ਜਾਵਾਂ, ਮੇਰੇ ਤੇ ਐਸੀ ਕਿਰਪਾ ਕਰ ਦਿਓ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਪਵਿੱਤਰ ਹੁਕਮ ਬਖਸ਼ਿਸ਼ ਕੀਤੇ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਵੀ ਅਰਦਾਸ ਕਰੋ। ਤੇ ਸਤਿਗੁਰੂ ਜੀ ਕਹਿੰਦੇ ਗੁਰਸਿੱਖੋ ਬਸ ਗੁਰੂ ਦੇ ਦੱਸੇ ਰਸਤੇ ਤੇ ਚੱਲੋ। ਗੁਰੂ ਦੇ ਦੱਸੇ ਰਸਤੇ ਤੇ ਚੱਲਣ ਦੇ ਨਾਲ ਜਿਹੜਾ ਜੀਵਨ ਸਫਲ ਹੋਣਾ। ਇੱਕ ਸੰਤ ਮਸਕੀਨ ਸਿੰਘ ਮਸਕੀਨ ਜੀ, ਸੰਤ ਸਿੰਘ ਮਸਕੀਨ ਜੀ ਮਹਾ ਗਿਆਨੀ ਹੋਏ ਨੇ, ਬਹੁਤ ਵਿਦਵਾਨ, ਜਿਨ੍ਹਾਂ ਤੇ ਸਤਿਗੁਰੂ ਜੀ ਦੀ ਅਪਾਰ ਕਿਰਪਾ ਸੀ। ਉਹਨਾਂ ਨੇ ਇੱਕ ਕਿਤਾਬ ਦੇ ਵਿੱਚ ਲਿਖਿਆ ਹੈ, ਉਹ ਕਹਿੰਦੇ ਸਿੱਖਾ ਤੂੰ ਹਉਮੈ ਨੂੰ ਪੈਰ ਦੀ ਜੁੱਤੀ ਬਣਾ ਲਾ, ਹੰਕਾਰ ਨੂੰ ਨਾ ਪੈਰ ਦੀ ਜੁੱਤੀ ਬਣਾ ਲਾ ਤੇ ਨਿਮਰਤਾ ਨੂੰ ਸਿਰ ਦਾ ਤਾਜ ਬਣਾ ਲਾ। ਕਹਿੰਦੇ ਫੇਰ ਜਾ ਕੇ ਗੁਰੂ ਪਾਤਸ਼ਾਹ ਜੀ ਦਾ ਮਿਹਰ ਭਰਿਆ ਹੱਥ ਤੇਰੇ ਸਿਰ ਤੇ ਆਉਣਾ ਹੈ। ਹਉਮੈ ਨੂੰ ਪੈਰ ਦੀ ਜੁੱਤੀ ਬਣਾ ਕੇ ਨੀਵੇਂ ਰੱਖਿਆ। ਆਪਾਂ ਰੋਜ਼ ਅਰਦਾਸ ਕਰਦੇ ਆ ਨਾ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ।
ਸਤਿਗੁਰੂ ਜੀ ਰੋਜ਼ ਅਰਦਾਸ ਦੇ ਵਿੱਚ ਸਾਨੂੰ ਚੇਤੇ ਕਰਾਉਂਦੇ ਆ। ਅਸੀਂ ਅਰਦਾਸ ਕਰਦੇ ਆ, ਪਾਤਸ਼ਾਹ ਕਿਰਪਾ ਕਰਿਓ, ਸਿੱਖਾਂ ਦਾ ਮਨ ਨੀਵਾਂ ਹੋਵੇ ਤੇ ਸੋਚ ਵਿਚਾਰ ਜਿਹੜੀ ਹੈ ਉੱਚੀ ਹੋਵੇ। ਤੇ ਉੱਚੀ ਸੋਚ ਵਾਸਤੇ ਵੀ ਅਰਦਾਸ ਕੀਤੀ ਹੈ ਕਿ ਸਤਿਗੁਰੂ ਕਿਰਪਾ ਕਰਿਓ, ਉਹ ਸੋਚ ਵੀ ਕਿਸੇ ਗਲਤ ਪਾਸੇ ਨਾ ਚਲੀ ਜਾਵੇ। ਉੱਚੀ ਸੋਚ ਨੂੰ ਵੀ ਤੁਸੀਂ ਕੰਟਰੋਲ ਕਰਕੇ ਰੱਖਣਾ, ਤੁਸੀਂ ਕਿਰਪਾ ਕਰਨੀ ਹੈ। ਜਦੋਂ ਸਾਡੀ ਸੋਚ ਉੱਚੀ ਹੋ ਗਈ ਨਾ, ਚੰਗੀ ਸੋਚ ਮਨ ਵਿੱਚ ਹੋ ਗਈ, ਤੇ ਪਾਤਸ਼ਾਹ ਕਿਰਪਾ ਕਰੋ, ਉਦੋਂ ਵੀ ਤੁਸੀਂ ਹੱਥ ਦੇ ਕੇ ਸਿਰ ਤੇ ਰੱਖਣਾ। ਆਓ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰੀਏ। ਪਾਤਸ਼ਾਹ ਤੁਸੀਂ ਕਿਰਪਾ ਕੀਤੀ ਹੈ, ਅੱਜ ਦੇ ਹੁਕਮ ਵਿੱਚ ਬਹੁਤ ਵੱਡੀ ਬਖਸ਼ਿਸ਼ ਕਰ ਦਿੱਤੀ। ਅਸੀਂ ਅਰਦਾਸ ਕਰੀਏ ਕਿ ਸਾਨੂੰ ਵੀ ਆਪਣੇ ਚਰਨਾਂ ਦੀ ਧੂੜੀ ਬਣਾ ਲਓ, ਸਾਡੀ ਝੋਲੀ ਵਿੱਚ ਵੀ ਆਪਣੇ ਚਰਨਾਂ ਦੀ ਧੂੜੀ ਪਾ ਦਿਓ, ਸਾਡੇ ਸਿਰ ਤੇ ਵੀ ਆਪਣਾ ਮਿਹਰ ਭਰਿਆ ਹੱਥ ਰੱਖੋ, ਸਾਨੂੰ ਵੀ ਅਗਿਆਨਤਾ ਵਿੱਚ ਭਟਕਦਿਆਂ ਨੂੰ ਸਹੀ ਰਸਤੇ ਤੇ ਚੱਲਣ ਦੀ ਪ੍ਰੇਰਣਾ ਦਿਓ। ਰੋਜ਼ ਪੜ੍ਹਦੇ ਹੋ ਨਾ ਕੀਰਤਨ ਸੋਹਲੇ ਦੇ ਵਿੱਚ, ਤੇ ਸਤਿਗੁਰੂ ਰੋਜ਼ ਚੇਤੇ ਕਰਾਉਂਦੇ ਆ, ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੇ ਵਿਸਰਾ। ਕਹਿੰਦੇ ਜਿਹੜੇ ਕੰਮ ਵਾਸਤੇ ਆਇਆ ਨਾ, ਜਿਹੜਾ ਸੌਦਾ ਖਰੀਦਣ ਵਾਸਤੇ ਵਿਹਾਜਣਾ ਹੁੰਦਾ ਖਰੀਦਣਾ, ਵਪਾਰ ਕਰਨਾ। ਕਹਿੰਦੇ ਜਿਹੜਾ ਵਪਾਰ ਕਰਨ ਵਾਸਤੇ ਆਇਆ ਨਾ, ਉਹ ਸੌਦਾ ਖਰੀਦ। ਅੱਜ ਖਰੀਦੀ ਕੁਛ ਹੋਰ ਜਾਂਦਾ ਤੇ ਘਾਟੇ ਵਾਲਾ ਵਪਾਰ ਕਰੀ ਜਾਂਦਾ। ਸਤਿਗੁਰੂ ਪਾਤਸ਼ਾਹ ਜੀ ਸਾਡੀ ਝੋਲੀ ਵਿੱਚ ਇਹ ਦਾਤਾਂ ਪਾ ਦੇਣ ਕਿ ਸਹੀ ਸੌਦਾ ਖਰੀਦ ਕੇ ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬੌਰ ਨ ਹੋਏ ਕੋ ਫੇਰਾ। ਨਿਜ ਘਰ ਦੇ ਵਿੱਚ, ਆਪਣੇ ਘਰ ਦੇ ਵਿੱਚ ਜਾ ਕੇ ਜਿੱਥੇ ਜਿਹੜੇ ਘਰ ਤੋਂ ਆਏ ਆ, ਉਸੇ ਘਰ ਵਿੱਚ ਸਾਡਾ ਵਾਸਾ ਹੋ ਜਾਵੇ ਤੇ ਬਾਰ-ਬਾਰ ਸਾਨੂੰ ਆ ਸੰਸਾਰ ਦੇ ਵਿੱਚ ਆਉਣ ਜਾਣ ਨਾ ਹੋਵੇ। ਪਾਤਸ਼ਾਹ ਐਸੀ ਕਿਰਪਾ ਕਰ ਦਿਓ, ਜਨਮ ਮਰਨ ਦਾ ਗੇੜ ਕੱਟ ਦਿਓ, ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ੋ। ਬਸ ਇਹੀ ਮੰਗੋ ਕਿ ਸਤਿਗੁਰੂ ਇਸੇ ਤਰ੍ਹਾਂ ਸਮਾਂ ਬਖਸ਼ਦੇ ਰਹਿਣ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਦਾ ਹੀ ਕਿਰਪਾਲੂ ਨੇ, ਸਦਾ ਹੀ ਦਿਆਲੂ ਹੈ। ਉਹ ਤੇ ਕਹਿੰਦੇ, ਸਿੱਖਾ ਤੂੰ ਆ, ਤੈਨੂੰ ਕੀ ਚਾਹੀਦਾ ਹੈ, ਆ ਮੈਂ ਦੱਸਦਾ ਤੈਨੂੰ ਵੀ ਕਿਹੜੀ ਤੇਰੀਆਂ ਜੀਵਨ ਦੀਆਂ ਲੋੜਾਂ। ਪਿਤਾ ਦੇ ਕੋਲੋਂ ਪੁੱਤਰ ਮੰਗਦਾ ਹੈ, ਉਹ ਕਹਿੰਦਾ ਪਿਤਾ ਜੀ ਮੈਨੂੰ ਅੱਜ ਕਮੀਜ਼ ਚਾਹੀਦੀ ਹੈ, ਸਾਈਕਲ ਚਾਹੀਦਾ ਹੈ, ਕਿਤਾਬਾਂ ਚਾਹੀਦੀਆਂ। ਉਹ ਮੰਗਦਾ ਹੈ ਤੇ ਪਿਤਾ ਅੱਧ ਪਚੱਧ ਉਹਨੂੰ ਲੈ ਕੇ ਦੇ ਦਿੰਦਾ। ਪਰ ਸਤਿਗੁਰੂ ਸਾਨੂੰ ਦੱਸਦੇ ਨੇ ਕਿ ਸਿੱਖਾ ਤੈਨੂੰ ਆਹ ਚੀਜ਼ ਚਾਹੀਦੀ ਹੈ ਤੇ ਆਹ ਲੈ ਝੋਲੀ ਕਰ, ਤੇਰੀ ਮੈਂ ਝੋਲੀ 'ਚ ਪਾ ਦਿੰਦਾ। ਸਾਡਾ ਪਿਤਾ ਜਿਹੜਾ ਨਾ ਬਹੁਤ ਦਿਆਲੂ ਹੈ। ਫਿਰ ਇਹ ਨਹੀਂ ਕਹਿੰਦਾ ਵੀ ਤੂੰ ਕੱਲ੍ਹ ਤਾਂ ਆਹ ਚੀਜ਼ ਮੰਗੀ ਸੀ, ਅੱਜ ਫੇਰ ਮੰਗਣਾ। ਜਿੰਨੇ ਵਾਰ ਮਰਜ਼ੀ ਆਓ, ਦਿਆਲੂ ਪਾਤਸ਼ਾਹ ਸਦਾ ਹੀ ਖੁਸ਼ ਨੇ। ਉਹ ਕਹਿੰਦੇ ਆ ਸਿੱਖਾ ਤੂੰ ਮੇਰੇ ਕੋਲੇ ਤਾਂ ਆ, ਮੈਂ ਤੈਨੂੰ ਆਪਣੇ ਗਲ ਨਾਲ ਲਾਉਣਾ ਹੈ। ਤੂੰ ਤੇ ਪਿੱਛੇ ਬੈਠ ਜਾਂਦਾ ਨਾ ਦੂਰ। ਸਤਿਗੁਰੂ ਜੀ ਕਹਿੰਦੇ ਤੂੰ ਮੇਰੇ ਨੇੜੇ ਆ, ਮੈਂ ਤੈਨੂੰ ਆਪਣੇ ਗਲ ਨਾਲ ਲਾ ਕੇ ਨਾ ਤੇ ਜਿਹੜਾ ਕੁਝ ਤੂੰ ਮੰਗ ਰਿਹਾ ਮੈਂ ਤੇਰੀ ਝੋਲੀ 'ਚ ਪਾ ਦਿਆਂ, ਮੇਰੀ ਇਹ ਭਾਵਨਾ ਹੈ। ਪਾਤਸ਼ਾਹ ਕਿਰਪਾ ਕਰਨ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖਣ। ਇਸੇ ਤਰ੍ਹਾਂ ਜੀਵਨ ਦੀਆਂ ਸਿੱਖਿਆਵਾਂ ਸਤਿਗੁਰੂ ਜੀ ਬਖਸ਼ਦੇ ਰਹਿਣ, ਚੜ੍ਹਦੀਆਂ ਕਲਾ ਹੋਵੇ। ਸਤਿਗੁਰੂ ਜੀ ਤੋਂ ਅਗਿਆਨਤਾ ਦੇ ਅੰਧੇਰੇ ਵਿੱਚੋਂ ਨਿਕਲਣ ਲਈ ਗਿਆਨ ਦਾ ਪ੍ਰਕਾਸ਼ ਲੈ ਸਕੀਏ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।